Barnala ਦੀ ਤਪਾ ਮੰਡੀ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਛੱਬੀ ਸਾਲਾ ਨੌਜਵਾਨ ਫੌਜੀ, ਜਿਸ ਦਾ ਕਿ ਨਾਮ ਲਵਲੀ ਗਿੱਲ ਦੱਸਿਆ ਜਾ ਰਿਹਾ ਹੈ, ਉਸ ਦਾ ਡਿਊਟੀ ਦੌਰਾਨ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਲੰਬੀ ਬਿਮਾਰੀ ਦੇ ਚੱਲਦਿਆਂ ਇਹ ਮੌਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਛੱਬੀ ਸਾਲਾ ਨੌਜਵਾਨ ਲਵਲੀ ਗਿੱਲ ਫੌਜ ਦੇ ਵਿੱਚ ਭਰਤੀ ਹੋਇਆ ਸੀ, ਜਿਸ ਦੇ ਨਾਲ ਕਿਤੇ ਨਾ ਕਿਤੇ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਸੀ, ਲੇਕਿਨ ਉੱਥੇ ਹੀ ਇਸ ਮੰਦਭਾਗੀ ਖਬਰ ਨੇ ਸੋਗ ਦੀ ਲਹਿਰ ਦੌੜ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਲਵਲੀ ਗਿੱਲ ਜੋ ਹੈ ਅਸਾਮ ਦੇ ਵਿੱਚ ਤੈਨਾਤ ਸੀ ਅਤੇ ਲਗਾਤਾਰ ਆਪਣੀਆਂ ਸੇਵਾਵਾਂ ਦੇਸ਼ ਨੂੰ ਦੇ ਰਿਹਾ ਸੀ, ਦੇਸ਼ ਲਈ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ। ਫੌਜ ਦੇ ਵਿੱਚ ਰਹਿੰਦਿਆਂ ਉਸ ਵੱਲੋਂ ਜੋ ਹੈ ਲਗਾਤਾਰ ਸੇਵਾਵਾਂ ਨਿਭਾਈ ਜਾ ਰਹੀਆਂ ਸੀ, ਲੇਕਿਨ ਇਸ ਸਭ ਦੇ ਵਿਚਕਾਰ ਹੀ ਉਹ ਬਿਮਾਰ ਪੈ ਜਾਂਦਾ ਹੈ ਤੇ ਲੰਬੀ ਬਿਮਾਰੀ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ, ਜਿਸ ਨਾਲ ਪਰਿਵਾਰ 'ਚ ਸੋਗ ਦੀ ਲਹਿਰ ਦੌੜ ਆਉਂਦੀ ਹੈ। ਉੱਥੇ ਹੀ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਤੋਂ ਮ੍ਰਿਤਕ ਫੌਜੀ ਦੇ ਪਰਿਵਾਰਕ ਮੈਂਬਰਾਂ ਨੂੰ ਸਹੂਲਤਾਂ ਦੀ ਕੀਤੀ ਜਾ ਰਹੀ ਹੈ ਮੰਗ। ਤਪਾ ਮੰਡੀ ਵਿੱਚ ਫੌਜ ਟੁਕੜੀ ਰਾਹੀਂ ਸਰਕਾਰੀ ਤੌਰ ਤੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਅਤੇ ਇਸ ਦੇ ਬਾਵਜੂਦ ਉੱਥੇ ਮੌਜੂਦਾ ਸਰਕਾਰ ਦਾ ਕੋਈ ਲੀਡਰ ਨਹੀਂ ਪਹੁੰਚਿਆ, ਜੋ ਕਿ ਇੱਕ ਆਪਣੇ ਆਪ ਦੇ ਵਿੱਚ ਹੀ ਵੱਡੀ ਗੱਲ ਬਣ ਜਾਂਦੀ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਅਤੇ ਸਾਬਕਾ ਚੇਅਰਮੈਨ ਅਮਰਜੀਤ ਸਿੰਘ ਧਾਲੀਵਾਲ ਨੇ ਸੈਂਟਰ ਤੋਂ ਮੰਗ ਕੀਤੀ ਕਿ ਗਰੀਬ ਪਰਿਵਾਰ ਦਾ ਨੌਜਵਾਨ ਫੌਜ ਵਿੱਚ ਭਰਤੀ ਹੋ ਕੇ ਦੇਸ਼ ਲਈ ਸੇਵਾ ਕਰਨ ਲਈ ਗਿਆ ਸੀ। ਇਸ ਦੁੱਖ ਦੀ ਇੱਕ ਘਟਨਾ ਨੂੰ ਲੈ ਕੇ ਪੰਜਾਬ ਅਤੇ ਸੈਂਟਰ ਸਰਕਾਰ ਪਰਿਵਾਰਕ ਮੈਂਬਰਾਂ ਨੂੰ ਬੰਦ ਆਰਥਿਕ ਮੁਆਵਜ਼ਾ ਰਾਸ਼ੀ ਦੇਵੇ ਤਾਂ ਜੋ ਬਾਕੀ ਰਹਿੰਦੇ ਪਰਿਵਾਰ ਦਾ ਗੁਜ਼ਾਰਾ ਆਸਾਨੀ ਨਾਲ ਹੋ ਸਕੇ।
ਮੇਰਾ ਨਾਂ ਖੁਸ਼ਕਰਨ ਸਿੰਘ ਹੈ।
ਕੀ ਕਹਿਣਾ ਚਾਹੁੰਦਾ ਬੇਟੇ, ਤੁਹਾਡੇ ਜਿਹੜਾ ਅਹ, ਵੱਡਾ ਭਰਾ ਸੀ ਫੌਜ ਦੇ ਵਿੱਚ ਗਿਆ ਸੀਗਾ, ਡੈਥ ਹੋਈ ਹੈ ਬੇਟਾ?
ਹਾਂਜੀ, ਉਹ ਦੋ ਹਜ਼ਾਰ ਅਠਾਰਾਂ 'ਚ ਭਰਤੀ ਹੋ ਗਿਆ ਸੀਗਾ ਜੀ ਅਤੇ ਹੁਣ ਉਹਨੇ ਬਸ ਆਹ ਚਾਰ ਕੁ ਮਹੀਨੇ ਪਹਿਲਾਂ ਗਿਆ ਸੀ ਅਤੇ ਹੁਣ ਉਹਨੇ ਛੁੱਟੀ ਲੈ ਕੇ ਆਉਣਾ ਸੀਗਾ ਜੀ ਅਤੇ ਅਚਾਨਕ ਉਹਦੀ ਕੋਈ ਗੱਲਬਾਤ ਹੋ ਗਈ, ਉੱਧਰ ਹੀ ਡੈਥ ਹੋ ਗਈ ਅਤੇ ਅੱਜ ਉਹਦੀ ਡੈੱਡ ਬੋਡੀ ਉਹ ਬਾਰਾਂ ਕੁ ਵਜੇ। ਉਹੀ ਬਸ ਉਹੀ ਇਕੱਲਾ ਚਲਾਉਂਦਾ ਹੁੰਦਾ ਸੀ ਘਰ ਨੂੰ ਜੀ। ਡੈਡੀ ਨੂੰ ਵੀ ਹਾਰਟ ਅਟੈਕ ਦੀ ਪ੍ਰੋਬਲਮ ਸੀਗੀ ਜੀ ਅਤੇ ਫਿਰ ਉਹਦੇ ਕਰਕੇ ਇਕੱਲਾ ਉਹੀ ਘਰ ਦਾ ਕੰਮ ਚਲਾਉਂਦਾ ਹੁੰਦਾ ਸੀਗਾ ਜੀ, ਖਰਚਾ ਪਾਣੀ। ਅਤੇ ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਤੂੰ ਵੀ ਵਧੀਆ ਪੜ੍ਹ, ਕਹਿੰਦਾ ਤੈਨੂੰ ਵੀ ਭਰਤੀ ਕਰਾ ਦਾਂਗੇ।
ਇਹਦੇ ਪਿਤਾ ਜੀ ਆ, ਮਾਤਾ ਜੀ ਵੀ ਆ, ਇੱਕ ਇਹਦਾ ਭਰਾ ਛੋਟਾ ਜੀ, ਭੈਣ ਵੀ ਛੋਟੀ ਹੈ ਜੀ।
ਅਹ, ਕਦੋਂ ਵਾਪਸ ਪਹਿਲਾਂ ਕਦੋਂ ਮਿਲ ਕੇ ਗਿਆ ਪਰਿਵਾਰ ਨੂੰ ਜੀ ਇਹ?
ਚਾਰ ਕੁ ਮਹੀਨੇ ਪਹਿਲਾਂ ਮਿਲ ਕੇ ਗਏ। ਹੁਣ ਵੀ ਛੁੱਟੀ ਆਉਣਾ ਸੀ ਇਹਨੇ, ਉਸ ਦੌਰਾਨ ਹੀ ਹਾਦਸਾ ਹੋ ਗਿਆ ਜੀ। ਬਹੁਤ ਵੱਡਾ ਦੁੱਖ ਆ ਡਿੱਗਿਆ ਪਰਿਵਾਰ 'ਤੇ।
ਕੀ ਕਹਿਣਾ ਚਾਹੁੰਦੇ ਸਰ, ਮੰਦਭਾਗੀ ਘਟਨਾ ਸਾਹਮਣੇ ਆਈ ਹੈ?
ਇਹ ਬੱਚਾ ਸ਼ੁਰੂ ਤੋਂ ਹੀ ਦਿਲਚਸਪੀ ਇਹਦੀ ਫੌਜ 'ਚ ਬਾਰੇ ਸੀਗੀ ਜੀ, ਪੜ੍ਹਾਈ 'ਚ ਹੁਸ਼ਿਆਰ ਸੀਗਾ, ਪੜ੍ਹਨ 'ਚ ਵੀ। ਪੜ੍ਹਾਈ ਪਲੱਸ ਟੂ ਤੋਂ ਬਾਅਦ ਭਰਤੀ ਹੋ ਗਿਆ ਜੀ ਦੋ ਹਜ਼ਾਰ ਅਠਾਰਾਂ 'ਚ ਇਹ। ਹੁਣ ਗੁਹਾਟੀ ਦੀ ਡਿਊਟੀ ਸੀਗੀ, ਅਚਾਨਕ ਕੋਈ ਹੋ ਗਿਆ ਸਦਮਾ ਜੀ। ਪਰਿਵਾਰ 'ਤੇ ਦੁੱਖ ਦੀ ਘੜੀ ਆ ਅਤੇ ਬੱਚੇ 'ਤੇ ਸਾਰਾ ਕੁਝ ਚੱਲਦਾ ਹੀ ਖਰਚਾ ਜੀ। ਉਹਦਾ ਫਾਦਰ ਮਿਹਨਤ ਮਜ਼ਦੂਰੀ ਕਰਦਾ, ਇੱਕ ਬੇਟਾ ਉਹਦਾ ਪੜ੍ਹ ਰਿਹਾ, ਬੱਚੀ ਉਹਨਾਂ ਦੀ ਮੈਰਿਡ ਆ ਜੀ, ਦੋ ਬੱਚੇ ਉਹਦੇ ਵੀ। ਅਤੇ ਅਸੀਂ ਮੰਗ ਕਰਦੇ ਹਾਂ ਵੀ ਜੋ ਵੀ ਸਰਕਾਰ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਤੋਂ ਮਿਲਦੀ ਹੈ ਸਹੂਲਤ, ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਹਨਾਂ ਦਾ ਜਿਹੜਾ ਅਗਲਾ ਜਿਹੜਾ ਬੁਢਾਪਾ ਉਹ ਵਧੀਆ ਕੁਝ ਲੰਘ ਸਕੇ। ਦੋ ਹਜ਼ਾਰ ਅਠਾਰਾਂ 'ਚ ਜੀ, ਅਠਾਰਾਂ ਸਿਖਲਾਈ, ਗੁਹਾਟੀ ਸੀਗਾ ਡਿਊਟੀ ਕਰਦਾ ਜੀ।
ਲਵਲੀ ਗਿੱਲ ਦਾ ਨਾਮ ਜੀ।
ਇਹ ਕਦੋਂ ਅੰਤਿਮ ਸੰਸਕਾਰ ਕਦੋਂ ਕੀਤਾ ਜਾ ਰਿਹਾ ਉਹਨਾਂ ਦਾ?
ਅੱਜ ਹੁਣ ਤਕਰੀਬਨ ਬਾਰਾਂ ਇੱਕ ਵਜੇ ਜੀ ਆਈ ਜਾਂਦੀ ਹੈ ਡੈੱਡ ਬੋਡੀ ਉਹਦੀ।
ਜੋ ਕਿ ਇਹ ਘਟਨਾ ਵਾਪਰੀ ਹੈ, ਬਹੁਤ ਹੀ ਮੰਦਭਾਗੀ ਹੈ। ਸੋ ਇਹ ਤਪਾ ਮੰਡੀ ਦੇ ਰਹਿਣ ਵਾਲਾ ਸੀ ਲਵਲੀ ਗਿੱਲ, ਦੋ ਹਜ਼ਾਰ ਅਠਾਰਾਂ ਦਾ ਭਰਤੀ ਸੀ ਫੌਜ ਦੇ ਵਿੱਚ, ਜੋ ਕਿ ਆਪਣੀ ਡਿਊਟੀ ਦੌਰਾਨ ਕੁਝ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ, ਜਿਨ੍ਹਾਂ ਦੀ ਜੌਬ ਗੁਹਾਟੀ ਵਿਖੇ ਸੀ ਅਸਾਮ ਦੇ ਵਿੱਚ। ਸੋ ਉਹ ਪਰਸੋਂ ਤੋਂ ਪਤਾ ਲੱਗਿਆ ਵੀ ਤਕਰੀਬਨ ਉਹ ਐਕਸਪਾਇਰ ਹੋ ਗਏ। ਉਹਨਾਂ ਦਾ ਅੱਜ ਜੋ ਸੰਸਕਾਰ ਹੈ ਰਾਮਬਾਗ ਤਪਾ ਵਿਖੇ ਕ- ਕੀਤਾ ਜਾਵੇਗਾ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੋ ਕਿ ਇਹਨਾਂ ਨੂੰ, ਲਵਲੀ ਗਿੱਲ ਨੂੰ ਔਰ ਇਹਨਾਂ ਦੇ ਪਰਿਵਾਰ ਨੂੰ, ਸਰਜੀਤ ਸਿੰਘ ਪੁੱਤਰ ਬੂਟਾ ਸਿੰਘ, ਇਹਨਾਂ ਦੇ ਮਾਤਾ ਪਿਤਾ, ਦਾਦਾ ਦਾਦੀ, ਸੋ ਕਿ ਇਹਨਾਂ ਨੂੰ ਸਰਕਾਰ ਵੱਲੋਂ ਪੂਰੀਆਂ ਸਹੂਲਤਾਂ ਦਿੱਤੀਆਂ ਜਾਣ, ਜੋ ਕਿ ਇਹਨਾਂ ਦਾ ਬਣਦਾ ਹੈਗਾ ਮੁਆਵਜ਼ਾ ਜਾਂ ਕੋਈ ਹੱਕ ਜੋ ਵੀ ਪ੍ਰੋਟੋਕੋਲ ਦੇ ਮੁਤਾਬਕ ਇਹਨਾਂ ਨੂੰ ਦਿੱਤਾ ਜਾਵੇ। ਸੋ ਅਸੀਂ ਸਾਰਿਆਂ ਜਿੰਨੇ ਵੀ ਇੱਥੇ ਅਨੰਦਪੁਰ ਬਸਤੀ ਦੇ ਤਪਾ ਮੰਡੀ ਦੇ ਇੱਥੇ ਪਹੁੰਚੇ ਨੇ ਰਾਮਬਾਗ ਦੇ ਵਿੱਚ, ਸਾਰੇ ਹੀ ਇਹੀ ਮੰਗ ਕਰਦੇ ਆ ਕਿ ਸਰਕਾਰ ਵੱਲੋਂ ਇਹਨਾਂ ਦੀ ਪੂਰੀ ਹੈਲਪ ਕੀਤੀ ਜਾਵੇ, ਇਹਨਾਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ, ਸੋ ਪਰਿਵਾਰ ਦਾ ਇੱਕ ਪੂਰਾ ਸਹਾਰਾ ਬਣ ਸਕੇ। ਸੋ ਕਿ ਉਹ ਜੋ ਗਿਆ ਲਵਲੀ ਸਿੰਘ ਗਿੱਲ ਇੱਥੋਂ ਦੁਨੀਆ ਤੋਂ ਚਲਿਆ ਗਿਆ ਔਰ ਆਪ ਦੀ ਸਰਹੱਦਾਂ 'ਤੇ ਰਾਖੀ ਕਰਦਾ, ਸੋ ਉਹਦਾ ਪੂਰੇ ਸਮੁੱਚੇ ਪੰਜਾਬ ਨੂੰ ਕੀ ਹਿੰਦੁਸਤਾਨ ਨੂੰ ਔਰ ਤਪਾ ਮੰਡੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਜੋ ਕਿ ਆਪਣੀਆਂ ਸੇਵਾਵਾਂ ਸੱਤ ਅੱਠ ਸਾਲ ਤੋਂ ਉਹ ਕਰ ਰਿਹਾ ਸੀ, ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਤੱਕ।